ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਮੈਨੂੰ ਵੀ ਕੁਝ ਪੱਤਰਕਾਰ ਵੀਰਾਂ ਦੇ ਫੋਨ ਆਏ ਸੀਗੇ ਵੀ ਮੇਰੇ ਤੇ ਇਲਜ਼ਾਮ ਲੱਗਿਆ ਵੀ ਪਾਈ ਜਿੰਮੀ ਨੇ ਪੋਸਟਰ ਪਾੜਿਆ ਵੇਖੋ ਆ ਮੇਰੇ ਸੰਗਤ ਮੇਰੇ ਬਜ਼ੁਰਗ ਖੜੇ ਐ ਸਾਡੇ ਸਾਰੇ ਭੂਲੂ ਵਾਲਾ ਰੋਡ ਦੇ ਵਾਸੀ ਖੜੇ ਐ ਪਹਿਲੀ ਗੱਲ ਤਾਂ ਇਹੋ ਜੀ ਕੋਈ ਨੌਬਤ ਨਹੀਂ ਹੈਗੀ ਕਿਸੇ ਨੂੰ ਪੋਸਟਰ ਪਾੜਨ ਦੀ ਸਾਡੇ ਦਾ ਭੂਲੂ ਵਾਲਾ ਰੋਡ ਵੈਸੇ ਹੀ ਬਹੁਤ ਬਗਾਮ ਹੈ ਸਾਡੇ ਤਾਂ ਇੱਥੇ ਕੋਈ ਇੱਕ ਪੈਨਸਲ ਰੱਖ ਜੇ ਨਾ ਉਹ ਵੀ ਸ਼ਾਨੋਂ ਜੋਰੀ ਹੋ ਜਾਂਦੀ ਆ ਵੋਟ ਪਾੜਨ ਦੀ ਤਾਂ ਬਹੁਤ ਦੂਰ ਦੀ ਗੱਲ ਆ ਪਰ ਜਿਹੜਾ ਆ ਡੇਰਾਵਾਦੋਂ ਲੈ ਕੇ ਆ ਕੀ ਨਾਮ ਆ ਮੁੰਡੇ ਦਾ ਮਨਪ੍ਰੀਤ ਨੇ ਆ ਚਲਾਇਆ ਨਾ ਵੇਖੋ ਇਹ ਸਾਰੇ ਸ਼ਾਮ ਗੁੰਮਰਾਹ ਕਰਦਾ ਔਰ ਸਾਡੇ ਪਰਿਵਾਰ ਤੇ ਤਾਂ ਲਾਇਆ ਵੀ ਸ਼ਾਇਦ ਇਹਨਾਂ ਨੂੰ ਅਸੀਂ ਮੈਂ ਦਬਾ ਲੂੰਗਾ ਵੀ ਇਹ ਝੂਠੇ ਇਲਜ਼ਾਮ ਲਾ ਕੇ ਵੀ ਹਾ ਜੀ ਜਿੰਮੀ ਨੇ ਪੋਸਟਰ ਪਾੜੇ ਆ ਜਿੰਮੀ ਨੂੰ ਕੀ ਲੋੜ ਆ ਮਾ ਪੂਰਨ ਗੁਰਸੇਖਾ ਮੈਨੂੰ ਕੀ ਲੋੜ ਆ ਪੋਸਟਰ ਪਾੜਨ ਦੀ ਪਰ ਹਾਂ ਮੈਂ ਵਿਰੋਧ ਕਰਦਾ ਇਸ ਗੱਲ ਦਾ ਵੀ ਜਿਹੜਾ ਇਹ ਗੁਰੂ ਘਰਾਂ ਨੂੰ ਜਾਂ ਡੇਰਾਵਾਦ ਨੂੰ ਵੀ ਪ੍ਰਮੋਟ ਕਰਦੇ ਇਹੋ ਜਿਹੇ ਲੋਕ ਆ ਕੇ ਠੀਕ ਹੈ ਵੀ ਆ ਕੇ ਤੁਸੀਂ ਜੀ ਜਿੱਥੇ ਮਰਜ਼ੀ ਜੀ ਕਰਕੇ ਅਸੀਂ ਇੱਥੇ ਗੁਰਦੁਆਰਾ ਬਣਾਉਣਾ ਹੈ ਅਸੀਂ ਅਸੀਂ ਇਹ ਅਸੀਂ ਗੁਰਦੁਆਰਾ ਬਣਾਉਣਾ ਹੈ ਅਸੀਂ ਜੀ ਇੱਥੇ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਨੀਆਂ ਜੀ ਅਸੀਂ ਇੱਥੇ ਕੀ ਨਾ ਮੈਂ ਤੁਹਾਡੇ ਕਾਰੋਬਾਰ ਤੇ ਹੋਰ ਬਚਨ ਕਰ ਸਕਦੇ ਹੋ ਆਪਣੇ ਦੁੱਖ ਰੋਕਦੇ ਹੋ ਦੇਖੋ ਇਸ ਗੱਲ ਦੇ ਮੈਂ ਖਿਲਾਫ ਹਾਂ ਜਿਹੜਾ ਕੋਈ ਬੈਨਰ ਪੂਰਨ 파ੜਨ ਵਾਲੀ ਗੱਲ ਆ ਉਹ ਮੇਰੇ ਪਿੰਡ ਦੇ ਸਾਰੇ ਅਸੀਂ ਇਕੱਠੇ ਹੀ ਸੀਗੇ ਨਾਲੇ ਤੁਸੀਂ ਮੇਰੇ ਵਜਾਇਏ ਇਹ ਸੰਗਤ ਨੂੰ ਪੁੱਛ ਲੋ ਇਹਨਾਂ ਜੋ ਕੋਈ ਸਾਰੇ ਕੋਈ ਇਕੱਠੇ ਸੀਗੇ ਅਸੀਂ ਸਵੇਰ ਦੇ ਜਿਹੜੋਂ ਮੈਂ ਘਰੋਂ ਤੁਰਿਆ ਉਦੋਂ ਵੀ ਮੇਰੇ ਨਾਲ ਸੀ ਉਸ ਤੋਂ ਬਾਅਦ ਮੈਨੂੰ ਬਾਹਰ ਜਾਣਾ ਪੈ ਗਿਆ ਮੈਂ ਸਾਰਾ ਦਿਨ ਘਰੇ ਨਹੀਂ ਸੀਗਾ ਪਰ ਸਭ ਨੂੰ ਪਤਾ ਇਸ 'ਚ ਕੋਈ ਕੋਰੀ ਸੱਚਾਈ ਕੁਛ ਵੀ ਹੈ ਨਹੀਂ ਨਾ ਮੈਂ ਕੋਈ ਬੈਨਰ ਪਾੜਿਆ ਨਾ ਮੈਨੂੰ ਕਿਸੇ ਵਾਬਤ ਪਤਾ ਕੋਈ ਸੀਸੀਟੀ ਵੀ ਕੈਮਰੇ ਦੀ ਗੱਲ ਕਰ ਰਹੇ ਆ ਵੀ ਉਹਨਾਂ ਕੋਲੇ ਵੀਡੀਓ ਵਗੈਰਾ ਹੈਗੀ ਆ ਬਾਬਾ ਸਾਹਿਬ ਤੁਸੀਂ ਸਿਆਣੇ ਆ ਅੱਜ ਕੱਲ ਸੋਸ਼ਲ ਮੀਡੀਆ ਦਾ ਯੋਗਾ ਜੇ ਉਹ ਸੀਸੀਟੀ ਵੀ ਹੁੰਦੀ ਉਨੇ ਜਦੋਂ ਕਹਿੰਦੇ ਮੇਰੇ ਖਿਲਾਫ ਬੋਲਿਆ ਨਾ ਉਹ ਸਿਰਫ ਸਾਡੇ ਪਰਿਵਾਰ ਖਰੋਦ ਤਾਂ ਬੋਲਿਆ ਵੀ ਮੈਨੂੰ ਬੀਬੀ ਜੀ ਕਰਕੇ ਅਕਾਲ ਤਖਤ ਤੇ ਨਾ ਜਾਵੇ ਵੇਖੋ ਗੁਰਦੁਆਰਾ ਸਾਹਿਬ ਤਾਂ ਅਸੀਂ ਬਣ ਨਹੀਂ ਦੇਣਾ ਸਿੱਧੀ ਜੀ ਗੱਲ ਅਕਾਲ ਸਖਬ ਸਾਹਿਬ ਤੋਂ ਮਨਜ਼ੂਰੀ ਲੈ ਆਵੇ ਉਹ ਗੱਲ ਵੱਖਰੀ ਹੈ ਪਰ ਵੇਖੋ ਜਿਵੇਂ ਅਸੀਂ ਆਪਾ ਕਰਦੇ ਸਾਡੇ ਤਾਂ ਅੱਗੇ ਬੋਲੂ ਵਾਲਾ ਰੋਡ ਦਾ ਮਾੜਾ ਹਾਲ ਹੈ ਚੋਰੀਆਂ ਚਕਾਰੀਆਂ ਸਾਡੇ ਇੱਥੇ ਨਸ਼ਾ ਸ਼ਰੀਆਂ ਵਿਕਦਾ ਅਸੀਂ ਤਾਂ ਉਸ ਗੱਲ ਤੋਂ ਸਾਰੇ ਲੋਕ ਦੁਖੀ ਐ ਤੇ ਅਸੀਂ ਇਸ ਪਾਸੇ ਇਸ ਕੰਮ ਗਲਤ ਪਾਸੇ ਨਹੀਂ ਚੱਲਣ ਦੇਣਾ ਵੇਖੋ ਕੋਈ ਇਹੋ ਜੀ ਗੰਦੀ ਹੈਗੀ ਤੁਸੀਂ ਮੇਰੀ ਬਜਾਈ ਮੇਰੀ ਸੰਗਤ ਸਾਰੀ ਖੜੀ ਐ ਤੁਸੀਂ ਜਿਹਨੂੰ ਮਰਜ਼ੀ ਪੁੱਛ ਸਕਦੇ ਹੋ ਠੀਕ ਹੈ ਜੀ ਆ ਸਾਡੇ ਬਜ਼ੁਰਗ ਬੈਠੇ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਆ ਮੈਂਬਰ ਵੀ ਸਾਡੇ ਪੰਚਾਇਤ ਦੇ ਤੁਸੀਂ ਦੱਸੋ ਹੈਗੀ ਇਹੋ ਜੀ ਗੱਲ ਮੈਂ ਪੁੱਛਣਾ ਤੁਹਾਡੇ ਨਾਲ ਹੀ ਹਮੇਸ਼ਾ ਮਨਪਰੀ ਦਾ ਰੋਲਾ ਕਿਉਂ ਪੈਂਦਾ ਮੇਰੇ ਨਾਲ ਤਾਂ ਪਹਿਲੀ ਵਾਰੀ ਪਿਆ ਵਿੱਚ ਹੀ ਬੀਬੀ ਨੂੰ ਬੋਕੇ ਉਹਨਾਂ ਨੇ ਪਿਛਲੇ ਦਿਨ ਹੀ ਸਵਾਲ ਕੀਤੇ ਉਸ ਤੋਂ ਬਾਅਦ ਇੱਕ ਪੋਸਟਰਾਂ ਦੀ ਗੱਲ ਚੱਲੀ ਹੁਣ ਫੇਰ ਫਲੈਕਸ ਬੋਰਡ ਪਾਉਣ ਦੀ ਗੱਲ ਆ ਗਈ ਤੁਹਾਡੇ ਪਰਿਵਾਰ ਨਾਲ ਹੀ ਕਿਉਂ ਉਹਨਾਂ ਨਾਲ ਇਸ ਤਰ੍ਹਾਂ ਦੇ ਟਸਲ ਪੈਂਦੀ ਬਿਲਕੁਲ ਭਾਈ ਜੀ ਸਾਡੇ ਪਰਿਵਾਰ ਨਾਲ ਹੋਰ ਕਿਸੇ ਦੀ ਟਸਲ ਨਹੀਂ ਪੈਂਦੀ ਜੇ ਮੇਰੇ ਮਾਦਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੈਗੇ ਆ ਤਾਂ ਵੇਖੋ ਅਸੀਂ ਜਿਹੜੀ ਜਿਹੜੀ ਗਲਤ ਹੈ ਉਹਨੂੰ ਤਾਂ ਗਲਤ ਕਵਾਂਗੇ ਠੀਕ ਹੈ ਮਾਫ ਕਰਿਓ ਜੀ ਜਿਵੇਂ ਇਹਨਾਂ ਨੇ ਆਪਦੀ ਨਿੱਜੀ ਗੁਰਦੁਆਰੇ ਖੋਲ ਕੇ ਠੀਕ ਹੈ ਨਿੱਜੀ ਗੁਰਦੁਆਰੇ ਖੋਲ ਕੇ ਜੋ ਕੰਮ ਚੱਲਦਾ ਪਿਆ ਆਪਾਂ ਨੂੰ ਪਤਾ ਥਾਂ ਥਾਂ ਤੇ ਆਪਾਂ ਬੇਅਦਬੀ ਦੀਆਂ ਘਟਨਾਵਾਂ ਸੁਣਦੇ ਪਈਆਂ ਵੇਖੋ ਸਾਨੂੰ ਤਾਂ ਲੱਗਦਾ ਡਰ ਅਸੀਂ ਤਾਂ ਗੁਰੂ ਨੂੰ ਮੰਨਣ ਵਾਲੇ ਸਿੱਖਾਂ ਸਾਨੂੰ ਲੱਗਦਾ ਅੱਗੇ ਬੁਰਾ ਹਾਲ ਆ ਆਪਣਾ ਫ੍ਰੀਕੋਰਡ ਤਾਂ ਜਿਲਾ ਪਹਿਲਾਂ ਹੀ ਬੇਅਦਵੀ ਕਰਕੇ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਹੈਗਾ ਤੁਹਾਨੂੰ ਵੀ ਪਤਾ ਇਸ ਕਰਕੇ ਲੱਗਦਾ ਜੇ ਕੋਈ ਸਾਡੇ ਕੋਈ ਸਾਡੀ ਨਿੱਜੀ ਹੋਵੇ ਨਾ ਵੀ ਕੋਈ ਅਸੀਂ ਕੋਈ ਨਿੱਜੀ ਕੋ ਬਣਾਇਆ ਹੋਣ ਤਾਂ ਫਿਰ ਤਾਂ ਅਸੀਂ ਕਹੀਏ ਵੀ ਭਾਈ ਕੋਈ ਸਾਡੀ ਨਿੱਜੀ ਇੰਟਰਸਟ ਹੈ ਜਿਹੜਾ ਭੋਲੂ ਵਾਲਾ ਰੋਡ ਤੇ ਆਲਰੇਡੀ ਗੁਰਦੁਆਰਾ ਸਾਹਿਬ ਚੱਲਦਾ ਉਹ ਕਮੇਟੀ ਚਲਾਉਂਦੀ ਪਈ ਆ ਠੀਕ ਹੈ ਨਾ ਕਮੇਟੀ ਦੇ ਹਵਾਲੇ ਸਾਡਾ ਤਾਂ ਕੋਈ ਨਿੱਜੀ ਇੰਟਰਸਟ ਹੀ ਨਹੀਂ ਗਾ ਪਰ ਜਿਹੜੇ ਲੋਕ ਕੁਝ ਲੋਤ ਮਨਪ੍ਰੀਤ ਵਰਗੇ ਕਿਉਂਕਿ ਤੁਸੀਂ ਮਨਪ੍ਰੀਤ ਦਾ ਵਿਸ਼ੋਕੜ ਚੈੱਕ ਕਰੋ ਮਨਪ੍ਰੀਤ ਦਾ ਵਿਸ਼ੋਕੜ ਕੱਲ ਜਿਹੜੇ ਮੇਰੇ ਵੀਰ ਨੇ ਲਾਈ ਉਹਦੇ ਥੱਲੇ ਕਮੈਂਟ ਪੜੋ ਵੀ ਉਹਦੇ ਕਮੈਂਟ ਕੀ ਸੀਗੇ ਠੀਕ ਹੈ ਗੁਰਦੁਆਰਾ ਖਾਲਸਾ ਦਵਾਨ ਚ ਇਹ ਮਾਫੀਨਾਮਾ ਪਿਆ ਠੀਕ ਹੈ ਬਰਨਾਲੇ ਠਗੀ ਮਾਰ ਕੇ ਆਇਆ ਸੀਗਾ ਉੱਥੇ ਆ ਕਈ ਪਿੰਡਾਂ ਨੇ ਇਹਨੂੰ ਭਜਾਇਆ ਮਾਤਾ ਖੀਵੀ ਦੇ ਮਾਤਾ ਖੀਵੀ ਗੁਰਦੁਆਰੇ 'ਚ ਵੀ ਦਾ ਰੌਲਾ ਪਿਆ ਉਥੋਂ ਵੀ ਇਹਦੇ ਤੇ ਪਰਚਾ ਹੋਇਆ ਜੀ ਇਹਨੂੰ ਗੁੱਸਾ ਕੀਤਾ ਗਿਆ ਜਸਵੀਰ ਬਲਵਿੰਦਰ ਸਿੰਘ ਨਗਰ ਦਾ ਰੌਲਾ ਵੇਖਾ ਬੰਦੇ ਦਾ ਕੈਰੇਕਟਰ ਚੈੱਕ ਕਰੋ ਸਾਡੇ ਪਰਿਵਾਰ ਤੇ ਜਾਂ ਸਾਡੇ ਦੇ ਮੇਰੇ ਮਦਰ ਕਰਕੇ ਲਾਉਂਦਾ ਕਿਉਂਕਿ ਅਸੀਂ ਕੋਈ ਬਾਹਲਾ ਇੰਟਰਸਟ ਨਹੀਂ ਦਿੰਦੇ ਚਲੋ ਮਦਰ ਮੇਰੇ ਜਾਂਦੀ ਹੈ ਪਰ ਇਹੋ ਜੀ ਕੋਈ ਗੱਲ ਨਹੀਂ ਹੈਗੀ ਨਾ ਕੋ ਸਾਡਾ ਨਿੱਜੀ ਹਿੱਤ ਹੈ ਇਸ ਗੱਲ 'ਚ ਅਸੀਂ ਤਾਂ ਹੁਣ ਵੀ ਲੋਕਾਂ ਨੂੰ ਇਸ ਵਿਸ਼ਵਾਸ ਦੋਣੇ ਆ ਔਰ ਲੋਕਾਂ ਨੂੰ ਬੇਨਤੀ ਕਰਦੇ ਆ ਵੀ ਇਹੋ ਜੇ ਡੇਰਾਵਾਦ ਇਹੋ ਜੇ ਪਖੰਡਵਾਦ ਤੋਂ ਬਰੋ ਜੇ ਗੁਰੂ ਦੇ ਨਾਲ ਲੱਗੇ ਤਾਂ ਗੁਰੂ ਦਾ ਹੀ ਓਟ ਆਸਰਾ ਲਈਏ ਆਪਾਂ ਗੁਰਦੁਆਰਾ ਸਾਹਿਬ 'ਚ ਜਾ ਕੇ ਨਮਸਤਕ ਹੋਈਏ ਜੇ ਫੇਰ ਵੀ ਕਿਸੇ ਨੂੰ ਲੱਗਦਾ ਤਾਂ ਮੈਨੂੰ ਆ ਕੇ ਮੈਨੂੰ ਪੁੱਛ ਸਕਦਾ ਹੈਗਾ ਪਰ ਮੈਂ ਇਹੋ ਜੀ ਵੱਜਰ ਗਲਤੀ ਪੋਸਟਰ ਪੜਨਾਂ ਮੈਨੂੰ ਕੀ ਮਿਲ ਜਣਾ ਸੀਗਾ ਜੀ ਠੀਕ ਹੈ ਨਾ ਜੀ ਮੈਨੂੰ ਉਹ ਕਹਦੇ ਨਾ ਹੀ ਮੈਨੂੰ ਇਹੋ ਜਿਹਾ ਕੋਈ ਸ਼ੌਂਕ ਸੀਗਾ ਨਾ ਹੀ ਕੋਈ ਗੱਲ ਹੈਗੀ ਹਾਂ ਮੈਂ ਇਹਦੇ ਖਿਲਾਫ ਜਨੂਦ ਹਾਂ ਔਰ ਅੱਜ ਨਹੀਂ ਜੇ ਦੁਬਾਰਾ ਵੀ ਕੋਈ ਗਲਤੀ ਕਰੂ ਤਾਂ ਇਹਨੂੰ ਮੈਂ ਜ਼ਰੂਰ ਟੋਕੂਗਾ ਜਿਹੜਾ ਇਹ ਮਨਪ੍ਰੀਤ ਟਕਸਾਲੀ ਵਾਲਾ ਰੌਲਾ ਪਿਆ ਉਹਦੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਮੈਂ ਬਲਜੀਤ ਸਿੰਘ ਪੰਚਾਇਤ ਮੈਂਬਰ ਆ ਜੀ ਕੱਲ ਜਦੋਂ ਰੌਲਾ ਪਿਆ ਅਸੀਂ ਸਾਰੀ ਸੰਗਤ ਗੁਰਦੁਆਰਾ ਦਾ ਪ੍ਰਧਾਨ ਸਾਹਿਬ ਅਸੀਂ ਸਾਰੇ ਉੱਥੇ ਗਏ ਬਾਬਾ ਜੀ ਕੋਲੇ ਵੀ ਇਹ ਕੀ ਕਰ ਰਹੇ ਆ ਬੀਬੀ ਜੀ ਨੂੰ ਅਸੀਂ ਬੁਲਾਇਆ ਸੀ ਉੱਥੇ ਵੀ ਇਹ ਕੰਮ ਗਲਤ ਹੋ ਰਿਹਾ ਤੇ ਇਹ ਵੀ ਇਹ ਨਹੀਂ ਹੋਣਾ ਜੇ ਸਾਡਾ ਅੱਗੇ ਗੁਰਦੁਆਰਾ ਬਹੁਤ ਸੋਹਣਾ ਬਣਿਆ ਆ ਦੋ ਕਨਾਲਾਂ ਦੇ ਵਿੱਚ ਵੀ ਅਸੀਂ ਬਾਹਰੋਂ ਆਣ ਕੇ ਬੰਦਾ ਗੁਰਦੁਆਰਾ ਬਣਾਉਂਗਾ ਚੰਗੀ ਗੱਲ ਨਹੀਂ 1 ਕਿਲੋਮੀਟਰ ਦੇੰਦਾ ਗੁਰਦੁਆਰਾ ਸਾਹਿਬ ਹੈਗਾ ਜਿਹੜੀ ਇਹ ਗੱਲ ਕਹਿ ਰਿਹਾ ਵੀ ਮੈਂ ਜ਼ਮੀਨ ਗੁਰੂ ਸਾਹਿਬ ਦੇ ਕੱਲ ਦੀ ਵੀਡੀਓ ਦੇਖਿਓ ਵੀ ਇਹ ਕਹਿੰਦਾ ਵੀ ਗੁਰੂ ਸਾਹਿਬ ਦੇ ਨਾਂ ਕਰਾਤੀ ਆ ਇਹ ਇਹੀ ਗੱਲ ਸਾਬਤ ਕਰਦੇ ਵੀ ਗੁਰੂ ਸਾਹਿਬ ਦੇ ਨਾਂ ਕਰਾਈ ਅਸੀਂ ਗਲਤੀ ਮੰਨ ਲਾਂਗੇ ਵੀ ਜਦੋਂ ਜ਼ਮੀਨ ਉਹ ਨਾ ਹੀ ਨਹੀਂ ਹੋ ਸਕਦੀ ਸਟ੍ਰੈਟਜੀ ਜ਼ਮੀਨ ਆ ਤੇ ਸਭ ਫਰਾਡ ਮਾਰਦਾ ਝੂਠ ਮਾਰਦਾ ਠੱਗੀਆਂ ਮਾਰਦਾ ਇਹ ਇਹ ਨਗਰ ਕੀਰਤਨ ਵੀ ਕੱਢਦਾ ਪ੍ਰਵਾਦ ਤੇਰੀਆਂ ਵੀ ਕੱਢਦਾ ਤੇ ਇਹਦੇ ਮਾਫੀ ਨਾਵੇਂ ਜ਼ਮੀਨ ਨੇ ਦੱਸ ਕੇ ਹਟਿਆ ਵੀ ਮੰਗੇ ਕਈ ਥਾਵਾਂ ਤੇ ਮਾਫ਼ੀ ਤੇ ਇਹ ਗੱਲ ਆ ਵੀਰ ਜੀ ਹੋਰ ਤਾਂ ਨਹੀਂ ਨਹੀਂ ਜੀ ਇਹ ਨਾ ਅਸਲ ਚ ਗੱਲ ਮੈਨੂੰ ਇਹ ਲੱਗ ਰਹੀ ਆ ਹੋ ਸਕਦਾ ਇਹਨਾਂ ਨੇ ਹੀ ਨਾ ਸ਼ਰਾਰਤ ਕਰਾਤੀ ਹੋਵੇ ਵੀ ਬੀਬੀ ਜੀ ਦਾ ਸ਼ੋਮਨੀ ਕਾਲੀਦਾਲ ਦਾ ਐਸਪੀਸੀ ਦੇ ਮੈਂਬਰ ਨੇ ਵੀ ਇਹਨਾਂ ਨੂੰ ਬਦਨਾਮ ਕਰ ਦਿੱਤਾ ਜਾਵੇ ਸ਼ਾਇਦ ਮੈਨੂੰ ਲੱਗ ਰਿਹਾ ਪੱਕਾ ਨਹੀਂ ਮੈਂ ਕਹਿ ਸਕਦਾ ਤੇ ਜਿੰਮੀ ਦਾ ਗੱਲ ਹੈ ਵੀ ਨਹੀਂ ਇਸੀ ਤੜਕੇ ਹੈਗਾ ਅਸੀਂ ਬਾਅਦ ਚ ਇਹਨੂੰ ਫੋਨ ਕੀਤਾ ਮੈਂ ਕਿ ਆਹ ਤੇਰਾ ਨਾਮ ਲੱਗਦਾ ਕਹਿੰਦਾ ਵੀ ਮੈਂ ਤਾਂ ਇੱਥੇ ਹੈ ਹੀ ਨਹੀਂ ਬਈ ਸਾਰੇ ਜਿਹੜੀ ਇੱਥੇ ਰਹੇ ਆ ਤੇ ਕਿਸੇ ਨੇ ਨਹੀਂ ਵੇਖਿਆ ਕੋਈ ਸੀਸੀਟੀਵੀ ਕੋਈ ਕਿਸੇ ਨੇ ਵੀ ਕੋਈ ਇਹੋ ਜੀ ਹਰਕਤ ਨਹੀਂ ਕੀਤੀ ਕੋਈ ਸ਼ਾਇਦ ਇਹਨਾਂ ਨੇ ਕਰਵਾਈ ਆ ਜਾਂ ਕਿਸੇ ਹੋਰ ਸ਼ਰਾਰਤੀ ਅੰਸਰ ਨੇ ਕੀਤੀ ਜੀ ਇੰਦਰਦੀਪ ਸਿੰਘ ਸੰਧੂ ਮੈਂ ਜ਼ਿਲ੍ਹਾ ਪ੍ਰਧਾਨ ਆ ਬੀਜੇਪੀ ਕਿਸਾਨ ਮੋਰਚੇ ਦਾ ਕੀ ਕਹਿਣਾ ਚਾਹੁੰਦੇ ਆ ਮਰਪੀਤ ਬਾਰੇ ਮਰਪੀਤ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਜਿਹੜੇ ਕਿ ਝੂਠੇ ਲਜਾਮ ਰਮਨਦੀਪ ਸਿੰਘ ਬਰਾੜ ਭੋਲੂ ਵਾਲਾ ਤੇ ਲਾ ਰਿਹਾ ਉਹ ਬੇਬੁਨਿਆਦ ਹੈ ਗੱਲ ਇਹ ਸਾਰੀ ਦਿਹਾੜੀ ਜਿਹਨੂੰ ਜਿੰਮੀ ਭੋਲੂ ਵਾਲਾ ਉਹਨੇ ਕਿਹਾ ਉਹਦੀ ਉਹਦੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ ਇਹ ਮੇਰੇ ਨਾਲ ਸੀਗੇ ਤੇ ਜਿਹੜੀ ਗੱਲ ਉਹਨੇ ਸੀ ਮਨਪ੍ਰੀਤ ਬਾਰੇ ਕਹਿਣਾ ਚਾਹੁੰਦੇ ਆ ਜਿਹੜੀ ਜਗ੍ਹਾ ਤੇ ਉਹ ਗੁਰਦੁਆਰਾ ਸਾਹਿਬ ਦਾ ਉੱਥੇ ਉਹਨਾਂ ਨੇ ਕਮਰਾ ਲਿਆ ਕਿੱਥੇ ਉਹ ਕਹਿੰਦੇ ਮੈਂ ਨਸ਼ਾ ਛਡਾਉਂਗਾ ਹਨਪ੍ਰੀਤ ਸਿੰਘ ਨੇ ਇਹ ਕਿਹਾ ਨਾ ਵੀ ਮੈਂ ਨਸ਼ਾ ਛਡਾਉਂਗਾ ਤੇ ਪ੍ਰਵਚਨ ਕਰੂੰਗਾ ਤੇ ਦਵਾਈ ਦੇਉਂਗਾ ਤੇ ਪੁੱਛਾਂ ਵੀ ਨਾਲ ਦੇਉਂਗਾ ਪਹਿਲੀ ਗੱਲ ਤਾਂ ਗੁਰਦੁਆਰਾ ਸਾਹਿਬ 'ਚ ਜਿੱਥੇ ਆਪਣਾ ਮਹਾਰਾਜ ਦਾ ਪ੍ਰਕਾਸ਼ ਹੋਵੇ ਉੱਥੇ ਪੁੱਛਾਂ ਵਾਲੇ ਬੰਦੇ ਦਾ ਕੰਮ ਹੀ ਕੋਈ ਨਹੀਂਗਾ ਬਾਕੀ ਜੇ ਉਹ ਨਸ਼ਾ ਛਡਾਉਣਾ ਚਾਹੁੰਦਾ ਸਾਡੇ ਬਹੁਤ ਵਧੀਆ ਗੁਰਦੁਆਰਾ ਸਾਹਿਬ ਬੜਿਆ ਵੇ ਭੋਲੂ ਵਾਲੇ ਰੋਡ 'ਤੇ ਉੱਥੇ ਬੈਠੇ ਆਪਦੇ ਪ੍ਰਵ ਪਰ ਜੇ ਉਹ ਕਵੇ ਵੀ ਇੱਥੇ ਇੱਕ ਹੋਰ ਗੁਰਦੁਆਰਾ ਬਣਾ ਕੇ ਅੱਗੇ ਇੱਕ ਤਾਂ ਭੋਲੂ ਵਾਲਾ ਰੋਡ ਬਦਨਾਵਾ ਆਪਣਾ ਨਸ਼ੇ ਦੇ ਮੁੱਦੇ ਤੇ ਉੱਥੇ ਹੋਰ ਇੱਕ ਨਸ਼ੇ ਦਾ ਇਹ ਅੱਡਾ ਚਲਾਉਣਾ ਚਾਹੁੰਦਾ ਇਸ ਗੱਲ ਦੀ ਅਸੀਂ ਸਾਰੇ ਖੜੇ ਆ ਭੋਲੂ ਵਾਲੇ ਰੋਡ ਦੇ ਵਸਨੀਕ ਅਸੀਂ ਇਸ ਗੱਲ ਦੀ ਵਿਰੋਧਤਾ ਕਰਦੇ ਤੇ ਜਿਹੜੇ ਉਹਨੇ ਇਲਜ਼ਾਮ ਰਮਨਦੀਪ ਸਿੰਘ ਬਰਾੜ ਜਿੰਮੀ ਭੋਲੂ ਵਾਲੇ ਤੇ ਲਾਇਆ ਉਹ ਬੇਬੁਨਿਆਦ ਤੇ ਝੂਠੇ ਐ ਪਤਾ ਹੀ ਨਹੀਂ ਪੋਸਟਰ ਕਿਹਨੇ ਪਾੜਿਆ ਸਾਨੂੰ ਕੀ ਪਤਾ ਕੋਈ ਉਹਦੇ ਕੋਲੇ ਫੋਟੋ ਹੈਗੀ ਐ ਇਸ ਗੱਲ ਦੀ ਕੋਈ ਉਹਨੇ ਵੀਡੀਓ ਬਣਾਈ ਐ ਇਸ ਗੱਲ ਦੀ ਇਹ ਗੱਲ ਐ ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕਰਦੇ ਆ ਵੀ ਇਹ ਜਿਹੇ ਬੰਦੇ ਜਿਹੜੇ ਗਲਤ ਅ ਉਹਦੇ ਅੱਗੇ ਵੀ ਪਰਚੇ 1 2 ਇਹਨਾਂ ਨੂੰ ਨੱਥ ਪਾਈ ਜਾਵੇ ਤੇ ਇਹਨਾਂ ਖਿਲਾਫ ਆਂਦੀ ਕਾਰਵਾਈ ਕੀਤੀ ਜਾਵੇ। ਅੱਲਾਹ ਵਾਟ ਸਾਰੀ। ਅਸੀਂ ਪੰਚਾਇਤ ਤੌਰ ਤੇ ਆਪਣੇ ਵੱਲੋਂ ਮੰਗ ਪੱਤਰ ਦੇ ਰਹੇ ਹਾਂ ਬੀਬੀ ਜੀ ਨੂੰ। ਇਹ ਜਿਹੜਾ ਗੁਰਦੁਆਰਾ ਬਣ ਰਿਹਾ ਇਹ ਸਾਨੂੰ ਅਸੀਂ ਬਣਾਉਣਾ ਨਹੀਂ ਚਾਹੁੰਦੇ ਜੀ। ਇਹ ਮਨਪ੍ਰੀਤ ਸਿੰਘ ਦੀ ਯਾਨੀ ਕਿ ਇੱਕ ਦੋ ਇੱਕ ਅੱਗੇ ਗੁਰਦੁਆਰਾ ਬਣਾਇਆ। ਉਹ ਵੀ ਕਿਲੋ-ਕੀਮੀਟਰ ਵਾੜਦੀ ਆ ਤੇ ਇਹ ਇੱਕ ਹੋਰ ਬਣਾ ਰਿਹਾ ਜੇ ਅਸੀਂ ਬੜੇ ਗੁਰਦਾਰੇ ਗੁਰਦਾਰਾ ਸਾਡਾ ਬਹੁਤ ਸੋਹਣਾ ਬਣਿਆ ਅਸੀਂ ਉਸ ਗੁਰਦਾਰੇ ਨੂੰ ਮੁਕੰਮਲ ਕਰਨਾ ਚਾਹੁੰਦੇ ਹਾਂ